ਬਹੁਤ-ਬਹੁਤ ਮਾਮਰਾ ਧੰਨਵਾਦ ਕਿ ਜਿਹੜਾ ਸਵਾਗਤ ਕਰਦਿਆਂ ਨੇ ਸਾਡਾ ਆ ਪਿੰਡਾਂ ਦੇ ਵਿੱਚ ਜਿਹੜਿਆ ਹੋਰ ਪਾਰਟੀ ਨੇ ਉਹਨਾਂ ਨੂੰ ਪਾਣੀ ਦਾ ਗਲਾਸ ਨਹੀਂ ਮੈਂਦਾ ਪਾਣੀ ਦਾ ਗਲਾਸ ਧੰਨਵਾਦ ਪਿੰਡ ਵਾਸੀਓ ਤੁਸੀਂ ਠੰਡਾ ਇਹ ਪਾਣੀ ਦੀ ਸੇਵਾ ਲਾਈ ਹੈ ਇਹ ਪੰਜਾਬ ਦੇ ਵਿੱਚ ਲੰਗਰ ਲਾਏ ਇਹ ਪੰਜਾਬ ਦੇ ਵਿੱਚ ਕਿ ਨਵੀਂ ਲਹਿਰ ਚੱਲੀ ਹੈ ਪ੍ਰਮਾਤਮਾ ਅਗੇ ਅਰਦਾਸ ਕਰਦਾ ਸੱਚੇ ਪਾਤਸ਼ਾਹ ਕੇ ਇਹ ਸੱਚੇ ਪਾਤਸ਼ਾਹ ਪੰਜਾਬ ਦੇ ਵਿੱਚ 2027 ਦੇ ਵਿੱਚ ਵੀ ਜਿਹੜਾ ਕਿ ਇਹ ਸਾਰੇ ਦਿੱਲੀ ਦੇ ਦਲਾਲ ਭਜਾ ਕੇ ਤੇ ਪੰਜਾਬ ਵਿੱਚ ਬੁਰਾਈਆਂ ਦੇ ਜੜ ਪੱਟਣ ਲਈ ਪੰਜਾਬ ਦੇ ਵਿੱਚ ਇੱਕ ਪੰਥਕ ਲਹਿਰ ਚੱਲੀ ਹੈ ਕਿਉਂ ਨਾ ਆਪਾਂ ਇਕੱਠੇ ਹੋ ਕੇ ਦਿੱਲੀ ਦੇ ਦਲਾਲਾਂ ਨੂੰ ਕੁਝਾਈਏ ਆਪਣੇ ਪੰਜਾਬ ਦੀ ਗੱਲ ਕਰਨ ਵਾਲੇ ਆਪਣੇ ਕੌਮ ਦੀ ਗੱਲ ਕਰਨ ਵਾਲੇ ਆਗੂਆਂ ਨੂੰ ਨੌਜਵਾਨਾਂ ਨੂੰ ਅੱਗੇ ਲੈ ਕੇ ਆਈਏ ਇਸ ਕਰਕੇ ਪੰਜਾਬ ਦੇ ਵਿੱਚ ਜਿਹੜੀ ਲਹਿਰ ਚੱਲੀ ਆ ਜਿਹੜੇ ਨਸ਼ੇੜੀ ਜਿਹੜੇ ਮੰਤਰੀ ਨੇਗੇ ਉਹਨਾਂ ਨੇ ਜੜ ਪਟਕੇ ਆਪਣੇ ਪੰਜਾਬ ਨੂੰ ਨਵਾਂ ਪੰਜਾਬ ਬਣਾਈਏ ਮਹਾਰਾਜਾ ਰਜਿੰਦਰ ਸਿੰਘ ਵਰਗਾ ਰਾਜ ਲੈ ਕੇ ਆਈਏ ਅੱਜ ਸਾਨੂੰ ਦਿੱਲੀ ਦੇ ਦਲਾਲਾਂ ਦਾ ਬਹੁਤ-ਬਹੁਤ ਮਾਮਾਰਾ ਧੰਨਵਾਦ ਕਿ ਜਿਹੜਾ ਸਵਾਗਤ ਕਰਦਿਆਂ ਨੇ ਸਾਡਾ ਆ ਪਿੰਡਾਂ ਦੇ ਵਿੱਚ ਜਿਹੜਿਆ ਹੋਰ ਪਾਰਟੀ ਇਹਨਾਂ ਨੂੰ ਪਾਣੀ ਦਾ ਗਲਾਸ ਨਹੀਂ ਮਿਲਦਾ ਪਾਣੀ ਦਾ ਗਲਾਸ ਧੰਨਵਾਦ ਪਿੰਡ ਵਾਸੀਓ ਤੁਸੀਂ ਠੰਡਾ ਇਹ ਪਾਣੀ ਦੀ ਸੇਵਾ ਲਾਈ ਹੈ ਇਹ ਪੰਜਾਬ ਦੇ ਵਿੱਚ ਲੰਗਰ ਲਾਏ ਇਹ ਪੰਜਾਬ ਦੇ ਵਿੱਚ ਕਿੰਨੀ ਵਧੀਆ ਲਹਿਰ ਚੱਲੀ ਹੈ ਪ੍ਰਮਾਤਮਾ ਅਗੇ ਅਰਦਾਸ ਕਰਦਾ ਸੱਚੇ ਪਾਤਸ਼ਾਹ ਕੇ ਇਹ ਸੱਚੇ ਪਾਤਸ਼ਾਹ ਪੰਜਾਬ ਦੇ ਵਿੱਚ 2027 ਦੇ ਵਿੱਚ ਵੀ ਜਿਹੜਾ ਕਿ ਇਹ ਸਾਰੇ ਦਿੱਲੀ ਦੇ ਦਲਾਲ ਭਜਾ ਕੇ ਪੰਜਾਬ ਦੇ ਵਿੱਚ ਇੱਕ ਪੰਥਕ ਸਰਕਾਰ ਲੈ ਕੇ ਆਈਏ ਇਹ ਕੰਮ ਹੋਣਾ ਹੈ ਪੰਜਾਬ ਦੇ ਵਿੱਚ ਜਿਨ੍ਹਾਂ ਨੂੰ ਜਿਨ੍ਹਾਂ ਨੇ ਨਸ਼ੇ ਵਾਹਿਗੁਰੂ ਜਿਨ੍ਹਾਂ ਨੇ ਸਾਡੇ ਨੌਜਵਾਨ ਨਸ਼ਿਆਂ ਦੇ ਉੱਪਰ ਲਾਏ ਇੱਧਰ ਭਾਈ ਸਾਹਿਬ ਦੇ ਪਾ ਜਿਨ੍ਹਾਂ ਨੇ ਸਾਡੇ ਪੁੱਤ ਨਸ਼ਿਆਂ ਦੇ ਉੱਪਰ ਲਾਏ ਅੱਜ ਉਹਨਾਂ ਨੇ ਸਾਡੇ ਉੱਪਰ ਪਰਚੇ ਪਾਏ ਸਰਕਾਰਾਂ ਨੇ ਬਥੇਰੇ ਪਰਚੇ ਪਾਏ ਪਰਮੇਂਦਰ ਖੜਾ ਚੋਟਾ ਖੜਾ ਤੇ ਤੁਹਾਡੇ ਸਾਹਮਣੇ ਖੜਿਆ ਨੌ ਨੌ ਪਰਚੇ ਪਾਏ ਆਓ ਅਸੀਂ ਇਕੱਠੇ ਹੋ ਕੇ ਇਸ ਜਿਹੜੀ ਜੜ ਪੱਟੀਏ ਥੋੜਾ ਸਾਰਿਆਂ ਦਾ ਧੰਨਵਾਦ ਆ ਹੁਣੇ ਨਾ ਮੈਨੇਜਰ ਦਾ ਫੋਨ ਆਇਆ ਪਾ ਮੈਨੂੰ ਕਹਿੰਦਾ ਮੇਰੇ ਇਹਦਾ ਨਾਮ ਆ ਰਿਹਾ ਚਾਹ ਤੇ ਦੇ ਤੂ ਭੇਦ ਫੈਲਾ ਕਰਨ ਆਈ ਸੂਰਤ ਤੇਰਾ ਨਾਮ ਕਹਣ ਲਈ ਜਿੱਤਰਾ ਜਰੂਰ ਕਹਾਂ ਤੂ ਸਾਡੇ ਜੋਲੇ ਖਲਾ ਪ੍ਰਚਾਰ ਕਰਨ ਆਈ ਏ ਸਰਦਾਰ ਬੈਂਤ ਸਿੰਘ ਜੀ ਨੇ ਇਧਰ ਆਪ ਆਪਣ ਦਾ ਸਹਦਾ ਲਾਇਆ ਸੋ ਭਾਈ ਸਿੱਖੀ ਦੀ ਮਿਹਰਬਾਨੀ ਆ ਤਾਂ ਸਾਹ ਦਿਓ ਸਾਡੇ ਸਾਹਮਣੇ ਸਾਡੇ ਸਿੱਖ ਪੰਥ ਦੇ ਮਾਨ ਕਵੀਸ਼ਰ ਅਜੋਕੇ ਸਮੇਂ ਦੇ ਟਾ

ਇਹਦਾ ਨਾਮ ਨਾਰਾ ਚਾਹ ਤੇ ਦੇ ਤੂੰ ਪੇੜ ਫਿਆ ਕਰਨਾ ਆਈ ਸੁਰਤ ਤੇਰਾ ਨਾਂ ਕਹਿਣ ਲਈ ਜਿੱਤਰਾ ਗ੍ਰੀਸ ਕਦਾਉ ਤੂੰ ਸਾਡੇ ਜੋਧੇ ਖਲਾਫ ਪ੍ਰਚਾਰ ਕਰਨ ਆਈ ਏ ਸਰਦਾਰ ਬਿਆਨ ਤੇ ਪੰਜਾਬ ਵਿੱਚ ਬਰਾਈਆਂ ਦੇ ਜੜ ਪੱਟਣ ਲਈ ਪੰਜਾਬ ਦੇ ਵਿੱਚ ਇੱਕ ਪੰਥਕ ਲਹਿਰ ਚੱਲੀ ਆ ਕਿਉਂ ਨਾ ਆਪਾਂ ਇਕੱਠੇ ਹੋ ਕੇ ਦਿਲ ਦੇ ਦਲਾਲਾਂ ਨੂੰ ਕੁਝਾਈਏ ਆਪਣੀ ਪੰਜਾਬ ਦੀ ਗੱਲ ਕਰਨ ਵਾਲੇ ਆਪਣੇ ਕੌਮ ਦੀ ਗੱਲ ਕਰਨ ਵਾਲੇ ਆਗੂਆਂ ਨੂੰ ਨੌਜਵਾਨਾਂ ਨੂੰ ਅੱਗੇ ਲੈ ਕੇ ਆਈਏ ਇਸ ਕਰਕੇ ਪੰਜਾਬ ਦੇ ਵਿੱਚ ਇਹ ਜਿਹੜੀ ਲਹਿਰ ਚੱਲੀ ਆ ਜਿਹੜਾ ਨਸ਼ੇੜੀ ਜਿਹੜਾ ਮਾਤਰੀ ਨੇਗੇ ਉਹਨਾਂ ਨੇ ਜੜ ਪੱਟ ਕੇ ਆਪਣੇ ਪੰਜਾਬ ਨੂੰ ਨਵਾਂ ਪੰਜਾਬ ਬਣਾਈਏ ਮਹਾਰਾਜਾ ਰਜਿੰਦਰ ਸਿੰਘ ਮਰ ਦਾ ਰਾਜ ਲੈ ਕੇ ਆਏ ਅੱਜ ਸਾਨੂੰ ਦਿੱਲੀ ਦੇ ਦਲਾਲਾਂ ਨੂੰ ਬਹੁਤ-ਬਹੁਤ ਮਾਮਾ ਦਾ ਧੰਨਵਾਦ ਕਿ ਜਿਹੜਾ ਸਵਾਗਤ ਕਰਦਿਆਂ ਨੇ ਸਾਡਾ ਆ ਪਿੰਡਾਂ ਦੇ ਵਿੱਚ ਜਿਹੜਿਆ ਹੋਰ ਪਾਰਟੀ ਨੇ ਉਹਨਾਂ ਨੂੰ ਪਾਣੀ ਦਾ ਗਲਾਸ ਨਹੀਂ ਮਿਲਦਾ ਪਾਣੀ ਦਾ ਗਲਾਸ ਧੰਨਵਾਦ ਪਿੰਡ ਵਾਸੀਓ ਤੁਸੀਂ ਠੰਡਾ ਇਹ ਪਾਣੀ ਦੀ ਸੇਵਾ ਲਾਈ ਹੈ ਇਹ ਪੰਜਾਬ ਦੇ ਵਿੱਚ ਲੰਗਰ ਲਾਏ ਇਹ ਪੰਜਾਬ ਦੇ ਵਿੱਚ ਕਿ ਨਵੀਂ ਲਹਿਰ ਚੱਲੀ ਹੈ ਪ੍ਰਮਾਤਮਾ ਅਗੇ ਅਰਦਾਸ ਕਰਦੇ ਸੱਚੇ ਪਾਤਸ਼ਾਹ ਕੇ ਇਸ ਅਤੇ ਪਾਛਾ ਪੰਜਾਬ ਦੇ ਵਿੱਚ 2027 ਦੇ ਵਿੱਚ ਵੀ ਜਿਹੜਾ ਕਿ ਇਹ ਸਾਰੇ ਦਿੱਲੀ ਦੇ ਦਲਾਲ ਭਜਾ ਕੇ ਪੰਜਾਬ ਦੇ ਵਿੱਚ ਇੱਕ ਪੰਥਕ ਸਰਕਾਰ ਲੈ ਕੇ ਆਈਏ